ਡਾਕਟਰ ਸਾਹਿਬ, ਕੀ ਸਿਗਨੀਫੀਕੈਂਸ ਹੈ ਇਸ ਜਿੱਤ ਦੀ? ਵਰਲਡ ਕੱਪ ਦੇ ਵਿੱਚ ਭਾਰਤੀ ਲੜਕੀਆਂ ਜਿਹੜੀਆਂ ਜਿੱਤ ਗਈਆਂ ਨੇ ਕ੍ਰਿਕਟ ਦੇ ਵਿੱਚ, ਤੁਹਾਡੇ ਲਿਹਾਜ਼ ਨਾਲ ਕੀ ਹੋਇਆ?
ਦੇਖੋ ਜੀ, ਇਹ ਬਹੁਤ ਵੱਡੀ ਵਿਕਟਰੀ ਹੈ ਜਿਹੜੀ ਵੂਮਨ ਕ੍ਰਿਕਟ ਹੈ, because 1983 ਚ ਕਪਿਲ ਦੇਵ ਦੀ ਟੀਮ ਨੇ ਵਰਲਡ ਕੱਪ ਜਿੱਤਿਆ ਸੀਗਾ ਐਂਡ ਇੰਡੀਆ 'ਚ ਕ੍ਰਿਕਟ ਨੂੰ ਚੇਂਜ ਕਰਤਾ ਉਸ ਵਿਨ ਨੇ। ਬੇਸਿਕ ਗੱਲ ਹੁੰਦੀ ਹੈ ਵੀ ਪਲੇਅਰ ਉਹ ਵੀ ਬਹੁਤ ਵਧੀਆ ਸੀਗਾ, but nobody believed in themselves kind of. ਬਹੁਤੇ ਪਲੇਅਰ ਤਾਂ ਅਮਰੀਕਾ ਦੀਆਂ ਤੇ ਅੱਗੇ ਇੰਗਲੈਂਡ ਦੀਆਂ ਛੁੱਟੀਆਂ ਬੁੱਕ ਕਰਾ ਕੇ ਆਏ ਹੋਏ ਸੀਗੇ ਵੀ ਵਰਲਡ ਕੱਪ ਦੇ ਮੈਚ ਖੇਡਾਂਗੇ ਤੇ ਅੱਗੇ ਜਾ ਕੇ ਫਿਰ ਆਪਣੀ ਵਕੇਸ਼ਨ ਕਰਾਂਗੇ। ਸੋ ਜਿਹੜੀ ਇੰਡੀਅਨ ਵੂਮਨ ਟੀਮ ਹੈ, ਇਹਦੀ ਵਿਨ ਵੀ ਬਹੁਤ ਇੱਕ ਵੱਡਾ ਸਿਗਨੀਫੀਕੈਂਸ ਰੱਖਦੀ ਹੈ। ਆਉਣ ਵਾਲੇ ਟਾਈਮ 'ਚ ਇਹ ਇਹਨਾਂ ਨੂੰ ਜਿਹੜੇ ਆਉਣ ਵਾਲੀਆਂ ਸਕਸੈਸਿਵ ਜਨਰੇਸ਼ਨਸ ਆ, ਉਹਨਾਂ ਨੂੰ ਸੈਲਫ ਬਲੀਵ ਦੇਵੇਗੀ। ਇਹਨਾਂ ਨੂੰ ਲੱਗੂਗਾ ਵੀ ਅਸੀਂ ਜਿਹੜੇ ਆਸਟ੍ਰੇਲੀਆ ਵਰਗੀਆਂ ਟੀਮਾਂ ਨੇ ਜਾਂ ਇੰਗਲੈਂਡ ਹੈ, ਕਿਉਂਕਿ ਇਹ ਖਿਤਾਬ 7 ਵਾਰੀ ਆਸਟ੍ਰੇਲੀਆ ਜਿੱਤ ਚੁੱਕਿਆ, 4 ਵਾਰੀ ਇੰਗਲੈਂਡ ਜਿੱਤ ਚੁੱਕਿਆ, ਇੰਡੀਆ ਨੇ ਇਹ ਪਹਿਲੀ ਵਾਰੀ ਜਿੱਤਿਆ। 13 ਵਰਲਡ ਕੱਪ ਹੋ ਚੁੱਕੇ ਆ ਹਾਲੇ ਤਾਈਂ। ਇਹ ਥੋੜ੍ਹਾ ਜਿਹਾ ਬਰੀਫ ਮੈਂ ਦੱਸ ਦਿੰਦਾ, ਇੰਗਲੈਂਡ 'ਚ ਹੋਇਆ ਸੀਗਾ, ਈਵਨ ਮੈਨ ਵਰਲਡ ਕੱਪ ਤੋਂ ਵੀ 2 ਸਾਲ ਪਹਿਲਾਂ 1973 'ਚ ਹੋਇਆ ਸੀਗਾ ਵੂਮਨ ਵਰਲਡ ਕੱਪ, ਤੇ ਤਕਰੀਬਨ 6 ਸਾਲ ਬਾਅਦ ਹੁੰਦਾ ਹੁੰਦਾ ਸੀਗਾ, ਪਰ ਇਹਨਾਂ ਨੂੰ ਕੋਈ ਫਾਈਨੈਂਸ਼ੀਅਲ ਸਪੋਰਟ ਨਹੀਂ ਹੁੰਦੀ ਸੀਗੀ ਤਾਂ ਇਰੈਗੂਲਰ ਸੀਗਾ। ਫਿਰ 2005 ਤੋਂ ਬਾਅਦ ਇਹ 4 ਸਾਲੀ ਹੋਣ ਲੱਗਿਆ ਤੇ ਲਗਾਤਾਰ ਹੋ ਰਿਹਾ। ਇੰਡੀਆ ਵੀ ਪਹਿਲਾਂ 2 ਵਾਰੀ ਇਹਦੇ ਫਾਈਨਲ 'ਚ ਪਹੁੰਚ ਚੁੱਕੀਆਂ ਕੁੜੀਆਂ, ਪਰ ਇਹ ਅਨਫੋਰਚੂਨੇਟਲੀ ਹਾਰ ਗਈਆਂ ਸੀਗੀਆਂ। ਪਰ ਆਹ ਪਹਿਲਾ ਜਿਹੜਾ ਇਹਨਾਂ ਦਾ ਵਿਨ ਹੈਗਾ ਇੰਡੀਆ ਦਾ, ਤੇ ਬੜਾ ਰਿਮਾਰਕੇਬਲ ਵਿਨ ਹੈ। ਹਾਲਾਂਕਿ ਇਹ ਕਈ ਮੈਚ ਆਪਣੇ ਪੂਲ ਦੇ ਵਿੱਚ ਹਾਰ ਵੀ ਗਈਆਂ ਸੀਗੀਆਂ, ਬਟ ਸਟਿਲ ਸੈਮੀਫਾਈਨਲ, ਫਾਈਨਲ ਦੇ ਵਿੱਚ they played like champions and all round contribution ਨਾਲ ਦੇ ਮੇਡ it. Semifinal 'ਚ ਜਮੀਮਾ ਰੋਡਰੀਗੇਜ਼ ਦੀ ਬਹੁਤ ਵੱਡੀ ਇਨਿੰਗ ਸੀਗੀ 130 ਦੀ, ਜਿਹੜੇ ਕਿ ਉਹਨਾਂ ਨੇ ਆਸਟ੍ਰੇਲੀਆ ਤੋਂ ਜਿੱਤ ਪ੍ਰਾਪਤ ਕੀਤੀ, ਜਿਹੜੀ ਕਿ ਕਾਫੀ ਮੁਸ਼ਕਲ ਜਿੱਤ ਸੀਗੀ। ਆਸਟ੍ਰੇਲੀਆ ਬਹੁਤ ਤਗੜੀ ਟੀਮ ਹੈ। ਤੇ ਫਾਈਨਲ 'ਚ ਫਿਰ ਸਾਊਥ ਅਫਰੀਕਾ ਵੀ ਪਹਿਲੀ ਵਾਰੀ ਆਈ ਸੀਗੀ, ਦੇ ਪਲੇਡ ਵੈਲ। ਜਿਹੜੀ ਇਹਨਾਂ ਦੀ ਸ਼ਫਾਲੀ ਵਰਮਾ ਹੈ, ਯੰਗ ਹੈ, 21 ਸਾਲਾਂ ਦੀ, ਹਰਿਆਣੇ ਦੀ ਹੈ, ਉਹਨੇ 87 ਰਨਾਂ ਕੀਤੀਆਂ, 2 ਵਿਕਟਾਂ ਵੀ ਕੱਢਤੀਆਂ। ਫਿਰ ਦੀਪਤੀ ਸ਼ਰਮਾ ਹੈ, ਉਹਨੇ ਵੀ 58 ਰਨਾਂ ਕੀਤੀਆਂ, 5 ਵਿਕਟਾਂ ਕੱਢੀਆਂ। So everybody contributed and they won the title. ਬਹੁਤ ਵੱਡੀ ਇਹ ਇੱਕ ਮਾਈਲਸਟੋਨ ਹੈ, ਥ੍ਰੈਸ਼ਹੋਲਡ ਹੈ ਇੰਡੀਅਨ ਵੂਮਨ ਕ੍ਰਿਕਟ 'ਚ।
ਡਾਕਟਰ ਸਾਹਿਬ, ਆਪਣੇ ਨਾਲ ਲੁਧਿਆਣੇ ਤੋਂ ਗਰੇਵਾਲ ਸਾਹਿਬ ਵੀ ਜੁੜੇ ਹੋਏ ਨੇ ਤੇ ਮੈਂ ਚਾਹਾਂਗਾ ਕਿ ਤੁਹਾਨੂੰ ਉਹੀ ਆਪਣੇ ਵੱਲੋਂ ਕੋਈ ਟਿੱਪਣੀ ਕਰਨ ਤੇ ਸਵਾਲ ਵੀ ਕਰਨ। ਬਹੁਤ ਵੱਡੀ ਜਿੱਤ ਹੈ ਨਿਰਸੰਦੇਹ। ਗਰੇਵਾਲ ਸਾਹਿਬ, are you listening to me?
ਜੀ Romana ਸਾਹਿਬ।
ਕਰੋ ਸਵਾਲ, ਮੇਰਾ ਖਿਆਲ ਤੁਹਾਡੀ ਗੱਲ ਸ਼ਾਇਦ ਡਾਇਰੈਕਟਲੀ ਸੁਣੇਗੀ ਡਾਕਟਰ ਆਹਲੂਵਾਲੀਆ ਸਾਹਿਬ ਨੂੰ।
ਔਰ Romana ਸਾਹਿਬ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਨੇ ਉਹਨਾਂ ਸਾਰੇ ਹੀ ਖੇਡ ਪ੍ਰੇਮੀਆਂ ਨੂੰ ਜਿਨ੍ਹਾਂ ਨੇ ਇਸ ਖੇਡ ਦੇ ਵਿੱਚ ਜਰਾ ਵੀ ਇੰਟਰਸਟ ਲਿਆ, ਕਿਉਂਕਿ ਜਿਵੇਂ ਡਾਕਟਰ ਸਾਹਿਬ ਦੱਸ ਰਹੇ ਨੇ, ਇਹ ਵਾਕਈ ਬਹੁਤ ਵੱਡੀ ਇੱਕ ਲੈਂਡਮਾਰਕ ਦਿਹਾੜਾ ਸੀ। ਇਸ ਤੋਂ ਪਹਿਲਾਂ ਜਿਹੜੀ ਮਹਿਲਾ ਕ੍ਰਿਕਟ ਸੀ ਭਾਰਤ ਦੇ ਵਿੱਚ, ਉਹ ਇੱਕ ਅਜਿਹੀ ਸਟੇਜ ਦੇ ਉੱਤੇ ਸੀ ਜਿਸ ਨੂੰ ਆਪਾਂ ਕਹਿੰਦੇ ਕਿ ਸਟੈਗਨੈਂਟ ਜਿਹਾ ਹੋ ਚੁੱਕਿਆ ਸੀ ਕੰਮ, ਅੱਗੇ ਪਿੱਛੇ ਨਹੀਂ ਸੀ ਵਧ ਰਿਹਾ। ਪਰ ਪਿਛਲੇ 3-4 ਸਾਲਾਂ ਦੇ ਵਿੱਚ ਕੁਝ ਅਜਿਹੀਆਂ ਇਨਪੁਟਸ ਆਈਆਂ, ਮਾਈਕ ਵੀ ਆਬਵੀਅਸਲੀ ਫਾਈਨੈਂਸ਼ੀਅਲਸ ਜਿਹੜੇ ਨੇ ਉਹ ਬਹੁਤ ਮੈਟਰ ਕਰਦੇ ਆ ਇਸ ਚੀਜ਼ ਦੇ ਵਿੱਚ। ਔਰ ਦੂਸਰੀ ਗੱਲ ਇਹ ਹੈ ਕਿ ਜਿਹੜੀ ਵਿਮਨਸ ਕ੍ਰਿਕਟ ਲੀਗ, ਜਿਵੇਂ IPL ਚੱਲਦਾ ਉਵੇਂ WPL ਜਿਹੜੀ ਚੱਲੀ, ਉਸ ਨੇ ਲੜਕੀਆਂ ਦਾ ਐਕਸਪੋਜ਼ਰ ਤੇ ਉਹਨਾਂ ਦਾ ਮਾਈਂਡਸੈਟ ਜਿਹੜਾ ਸੀ ਉਹ ਬਹੁਤ ਵਾਸਟ ਹੋ ਗਿਆ, ਉਹਦੇ ਨਾਲ ਬਹੁਤ ਵਧਿਆ ਤੇ ਜਿਹੜੇ ਖੇਡ ਨੂੰ ਦੇਖਣ ਦੀ, ਖੇਡ ਖੇਡਣ ਦੀ ਜਿਹੜੀ ਉਹਨਾਂ ਦੀ ਆਪਣੀ ਐਟੀਟਿਊਡ ਹੁੰਦਾ ਸੀ, ਉਹਦੇ 'ਚ ਵੀ ਚੇਂਜਿਸ ਆਈਆਂ।
ਹੂੰ ਹੂੰ
ਔਰ ਮੈਂ ਸਮਝਦਾ ਡਾਕਟਰ ਸਾਹਿਬ ਸਹਿਮਤ ਹੋਣਗੇ ਕਿ ਇਹ ਪ੍ਰੀਮੀਅਮ ਲੀਗ ਸੀ ਜਿਹੜੀ ਵਿਮਨਸ ਦੀ, ਉਹਦੇ ਨਾਲ ਬਹੁਤ ਫਰਕ ਪਿਆ, ਜਿਹਦੇ ਕਰਕੇ ਅੱਜ ਅਸੀਂ ਦੇਖਦੇ ਹਾਂ ਕਿ ਫੀਅਰਲੈਸ ਹੋ ਕੇ ਸਾਡੀਆਂ ਲੜਕੀਆਂ ਜਿਹੜੀਆਂ ਖੇਡ ਰਹੀਆਂ ਨੇ, ਚਾਹੇ ਸ਼ਿਵਾਲੀ ਵਰਮਾ ਦਾ ਜ਼ਿਕਰ ਕੀਤਾ, ਇਹਦੇ 'ਚ ਜ਼ਿਕਰ ਕਰਨਾ ਬਣਦਾ ਸਾਡੇ ਨਵੀਂ ਜਿਹੜੀ ਵਿਕਟ ਕੀਪਰ ਆ ਲੜਕੀ, ਬਹੁਤ ਯੰਗ ਆ, ਰਿਚਾ ਘੋਸ਼, ਔਰ ਅਜਿਹੇ ਸ਼ਾਟ ਮਾਰਦੀ ਆ Romana ਸਾਹਿਬ ਕਿ ਸ਼ਾਇਦ ਸਹਿਵਾਗ ਜਾਂ ਹੋਰ ਬਹੁਤ ਵੱਡੇ ਜਿਹੜੇ ਹਿੱਟਰ ਸੀ ਉਹ ਵੀ ਦੇਖ ਕੇ ਇੱਕ ਵਾਰੀ ਰਸ਼ਕ ਕਰਦੇ ਨੇ ਕਿ ਅਜਿਹੇ ਸ਼ਾਟ ਉਹ ਕਿਉਂ ਨਾ ਮਾਰ ਸਕੇ। ਔਰ ਇਹ ਲੜਕੀਆਂ ਦੇ ਜਿਹੜਾ ਐਟੀਟਿਊਡ ਸੀ ਉਸੇ ਨੇ ਜਿਹੜੀ ਇਹਨਾਂ ਨੂੰ ਸੈਮੀਫਾਈਨਲ ਤੇ ਫਾਈਨਲ ਦੇ ਵਿੱਚ ਜਿੱਤ ਦਵਾਈ।
ਜੀ,
ਔਰ ਜਿੱਥੋਂ ਤੱਕ ਸਵਾਲ ਜਿਹੜੇ 2-3 ਮੈਚ Romana ਸਾਹਿਬ ਵਿੱਚ ਅਸੀਂ ਵੀ ਫਿਕਰ ਕਰਨ ਲੱਗ ਗਏ ਸੀ ਕਿ ਕੀ ਹੋ ਗਿਆ, ਕਿਉਂਕਿ ਬਿਲਕੁਲ ਜਿੱਤੇ ਹੋਏ ਮੈਚ ਜਿਹੜੇ ਨੇ ਐਂਡ ਮੋਮੈਂਟ ਤੇ ਜਾ ਕੇ ਭਾਰਤੀ ਟੀਮ ਕਿਸੇ ਨਾ ਕਿਸੇ ਕਾਰਨ ਕਰਕੇ ਉਹ ਹਾਰ ਰਹੀ ਸੀ ਲੀਗ ਸਟੇਜ ਦੇ ਵਿੱਚ, ਪਰ ਸੈਮੀਫਾਈਨਲ ਦੇ ਵਿੱਚ ਜਿਸ ਤਰੀਕੇ ਨਾਲ ਆਸਟ੍ਰੇਲੀਆ ਨੂੰ ਹਰਾਇਆ, ਰਿਮਾਰਕੇਬਲ, ਬਹੁਤ ਬਿਹਤਰੀਨ, ਔਰ ਫਾਈਨਲ ਦੇ ਵਿੱਚ ਤਾਂ ਇੱਕ ਚੈਂਪੀਅਨਸ ਦੀ ਤਰ੍ਹਾਂ ਖੇਲ ਕੇ ਇੱਕ ਬਹੁਤ ਵੱਡਾ ਟੂਰਨਾਮੈਂਟ ਉਹਨਾਂ ਨੇ ਬਹੁਤ ਵੱਡੀ ਜਿੱਤ ਭਾਰਤੀਆਂ ਦੀ ਝੋਲੀ ਵਿੱਚ ਪਾਈ ਹੈ ਜੀ।
ਤੁਹਾਡੀ ਗੱਲ ਦੇ ਉੱਤੇ ਡਾਕਟਰ ਆਹਲੂਵਾਲੀਆ ਵੀ ਟਿੱਪਣੀ ਕਰਦੇ ਨੇ। ਮੈਂ ਨਿੱਕਾ ਜਿਹਾ ਸਵਾਲ ਤੁਹਾਨੂੰ ਦੋਹਾਂ ਨੂੰ ਕਰਨਾ ਚਾਹੁੰਦਾ ਹੈ ਤੇ ਸ਼ੁਰੂਆਤ ਆਪਾਂ ਆਹਲੂਵਾਲੀਆ ਸਾਹਿਬ ਤੋਂ ਕਰਾਂਗੇ ਕਿ ਅਕਸਰ ਡਾਕਟਰ ਸਾਹਿਬ ਸੁਣਦੇ ਹੁੰਦੇ ਸੀਗੇ ਕਿ ਜਦੋਂ ਕ੍ਰਿਕਟ ਦੇ ਵੱਡੇ ਜਿਹੜੇ ਸਿਤਾਰੇ ਨੇ ਉਹ ਬੰਬੇ ਨਾਲ ਜਾਂ ਸਾਊਥ ਇੰਡੀਆ ਨਾਲ ਜਾਂ ਦਿੱਲੀ ਨਾਲ, ਕਦੀ ਕਦਾਈ ਕੋਈ ਪੰਜਾਬ ਪਟਿਆਲੇ ਚੋਂ ਸਿੱਧੂ ਪੈਦਾ ਹੁੰਦਾ ਸੀਗਾ। ਤੁਸੀਂ ਖੁਦ ਖੇਡੀ ਹੋਈ ਡਾਕਟਰ ਸਾਹਿਬ, ਲੇਕਿਨ ਮੋਗੇ ਦੀ ਕਪਤਾਨ ਕੁੜੀ ਨੇ ਤੁਹਾਨੂੰ ਲੱਗਦਾ ਕਿ ਇੱਕ ਨਵਾਂ ਕੀਰਤੀਮਾਨ ਸਥਾਪਿਤ ਕਰਤਾ ਤੇ ਹੁਣ ਪੰਜਾਬ ਕ੍ਰਿਕਟ ਓਵਰਆਲ ਤੇ ਪੰਜਾਬ ਮਹਿਲਾ ਕ੍ਰਿਕਟ ਸਪੈਸੀਫਿਕਲੀ ਇਹਦੇ ਨਾਲ ਬਹੁਤ ਬਲਵਾਨ ਹੋਏਗੀ? ਡਾਕਟਰ ਸਾਹਿਬ।
ਹਾਂਜੀ, ਜਿਹੜੀ ਹਰਮਨਪ੍ਰੀਤ ਆ, ਹੋਰ ਦੋ ਕੁੜੀਆਂ ਨੇ, ਇਸ ਵੇਲੇ ਪੰਜਾਬ 'ਚੋਂ ਤਿੰਨ ਸੀਗੀਆਂ ਕੁੜੀਆਂ ਖੇਡਦੀਆਂ। ਹਰਮਨਪ੍ਰੀਤ ਤਾਂ ਬਹੁਤ ਪੁਰਾਣੀ ਆ। ਥੋੜ੍ਹਾ ਜਿਹਾ ਮੈਂ ਦੱਸਣਾ ਚਾਹੂੰਗਾ, ਮੇਰੇ ਬਹੁਤ ਕਲੋਜ਼ ਮਿੱਤਰ ਆ, ਅਸੀਂ ਪੰਜਾਬੀ ਯੂਨੀਵਰਸਿਟੀ ਖੇਡਦੇ ਸੀਗੇ, ਸੋਢੀ ਸਾਹਿਬ, ਉਹਨਾਂ ਨੇ ਜ਼ੀਰੇ ਅਕੈਡਮੀ ਸ਼ੁਰੂ ਕੀਤੀ ਹੋਈ ਹੈ। ਇਹ ਕੁੜੀਆਂ ਉਹਦੀਆਂ ਪ੍ਰੋਡਕਟ ਆ। ਉਹਨਾਂ ਨੇ ਸਾਰਾ ਕੁਝ ਟੇਕ ਕੇਅਰ ਕਰਕੇ ਹਰਮਨਪ੍ਰੀਤ ਨੂੰ ਇੰਡੀਆ ਨੂੰ ਇੱਕ ਗਿਫਟ ਦਿੱਤਾ, ਪੰਜਾਬ ਨੂੰ ਗਿਫਟ ਦਿੱਤਾ। ਤੇ ਡੈਫੀਨੇਟਲੀ ਜਿਹੜੀ ਅਮਨਜੋਤ ਆ, ਇਹਦੇ ਫਾਦਰ ਕਾਰਪੈਂਟਰ ਨੇ, ਪਹਿਲਾ ਬੱਲਾ ਵੀ ਉਹਨਾਂ ਨੇ ਆਪ ਬਣਾ ਕੇ ਦਿੱਤਾ ਸੀਗਾ ਇਹਨੂੰ। ਹਰਲੀਨ ਦਿਓਲ ਆ। ਸੋ ਟਾਈਮਸ ਟੂ ਕਮ ਜਿਹੜੀ ਪੰਜਾਬ ਸਪੈਸੀਫਿਕਲੀ ਕੁੜੀਆਂ ਨੇ, ਦੇਖੋ ਇਹ ਇੱਕ ਨਾ ਬੈਂਚਮਾਰਕ ਜਿਹਾ ਬਣ ਜਾਂਦਾ ਹੁੰਦਾ। ਜਦੋਂ ਨੀਰਜ 85 ਮੀਟਰ ਤੋਂ ਉੱਤੇ ਜੈਵਲਿਨ ਸੁੱਟਦਾ ਸੀਗਾ ਤਾਂ ਇੰਡੀਆ ਦੇ ਤਿੰਨ ਹੋਰ ਜੈਵਲਿਨ ਥਰੋਅਰ ਖੜੇ ਹੋ ਗਏ ਜਿਹੜੇ 85 ਮੀਟਰ ਤੋਂ ਉੱਤੇ ਸੁੱਟਣ ਲੱਗੇ। ਉਹ ਇੱਕ ਸੈਲਫ ਬਲੀਫ ਹੋ ਜਾਂਦਾ ਜਦੋਂ ਦੇਖਦੇ ਆ ਵੀ ਇਹ ਕਰ ਸਕਦਾ ਤਾਂ ਅਸੀਂ ਵੀ ਕਰ ਸਕਦੇ ਆ। ਸੋ ਹਰਮਨਪ੍ਰੀਤ ਤਾਂ ਹੁਣ ਉਹਦੇ ਕੋਲ ਮੈਨੂੰ ਲੱਗਦਾ ਕੋਈ ਬਹੁਤ ਹੀ ਜ਼ਿਆਦਾ ਕ੍ਰਿਕਟ ਨਹੀਂ, ਹਾਲੇ ਵੀ ਉਹ ਬਹੁਤ ਖੇਡਦੀ ਆ। ਆਉਣ ਵਾਲੇ ਟਾਈਮ 'ਚ ਇੰਡੀਆ ਦੇ ਵਿੱਚ ਵੀ ਇਹ ਉਹ ਫੇਜ਼ ਆ ਜਿਹੜਾ ਇਹਨਾਂ ਨੇ ਗਰੇਵਾਲ ਸਾਹਿਬ ਨੇ ਵੀ ਮੈਂਸ਼ਨ ਕੀਤਾ ਵੀ WPL ਦੀ ਡੈਫੀਨੇਟਲੀ ਕੰਟਰੀਬਿਊਸ਼ਨ ਹੁੰਦੀ ਹੈ ਜਦੋਂ ਤੁਸੀਂ ਬਾਹਰਲੇ ਕੋਚਿਸ ਨਾਲ, ਬਾਹਰਲੇ ਪਲੇਅਰਸ ਨਾਲ ਡਿਫਰੈਂਟ ਜਿਹੜੀਆਂ ਟਫ ਕੰਡੀਸ਼ਨਸ ਦੇ ਵਿੱਚ ਖੇਡਦੇ ਹੋ। ਮਾਈਂਡਸੈਟ, ਕ੍ਰਿਕਟ ਜਿਹੜੀ ਗੇਮ ਹੈ ਨਾ, ਮਾਈਂਡਸੈਟ ਦੀ ਵੀ ਬਹੁਤ ਗੇਮ ਹੈ। ਤੁਹਾਡਾ ਮਾਈਂਡਸੈਟ ਟਫ ਹੋ ਜਾਂਦਾ, ਤੁਹਾਡਾ ਸੈਲਫ ਬਲੀਫ। ਜਦੋਂ ਤੁਸੀਂ ਜਿਵੇਂ ਹੁਣ ਇੰਨਾ ਰਨ ਚੇਜ਼ ਕਰ ਰਹੇ ਸੀ ਆਸਟ੍ਰੇਲੀਆ ਅਗੇਂਸਟ, ਜਮੀਮਾ ਨੇ 130 ਰਨ ਕੀਤੇ, ਉਹ ਇੱਕ ਸੈਲਫ ਬਲੀਫ ਦੀ ਗੱਲ ਹੈ ਵੀ ਮੈਂ ਕਰ ਸਕਦਾ। ਜੇ ਤੁਹਾਨੂੰ ਸੈਲਫ ਬਲੀਫ ਹੀ ਹੈ ਨਹੀਂ ਤਾਂ ਫਿਰ ਤੁਸੀਂ ਨਹੀਂ ਕਰ ਸਕਦੇ। ਸੋ ਆਹ ਜਿਹੜਾ WPL ਨੇ, ਜਿਵੇਂ IPL ਨੇ ਇੰਡੀਆ ਨੂੰ ਬਹੁਤ ਪਲੇਅਰ ਦਿੱਤੇ ਆ ਤੇ WPL ਨੇ ਵੀ ਬਹੁਤ ਵਿਮਨ ਪਲੇਅਰ ਦਿੱਤੇ ਆ ਜਿਹੜੇ ਕਿ ਆਉਣ ਵਾਲੇ ਟਾਈਮ 'ਚ ਹਲੇ ਹੋਰ ਵਧਣਗੇ ਤੇ India would definitely do well. ਹੁਣ ਜਿਹੜਾ BCCI ਨੇ ਪ੍ਰਾਈਜ਼ ਮਨੀ ਵੀ ਇਹਨਾਂ ਨੂੰ 51 ਕਰੋੜ ਦੇ ਦਿੱਤਾ, that's a lot, ਮੈਨ ਦੇ ਬਰਾਬਰ ਲੈ ਗਏ ਆ। ਸੋ ਇਹ ਸਾਰੇ ਕੈਟਲਿਸਟ ਹੁੰਦੇ ਆ ਜੀ। ਔਰ ਜਦੋਂ ਵਿਊਅਰਸ਼ਿਪ ਵੱਧ ਜਾਂਦੀ ਆ, ਲੋਕਾਂ ਦਾ ਇੰਟਰਸਟ ਵੱਧਦਾ। ਅੱਜ ਤੋਂ 5 ਸਾਲ ਪਹਿਲਾਂ ਵੂਮਨ ਕ੍ਰਿਕਟ ਕੋਈ ਨਹੀਂ ਦੇਖਦਾ ਸੀਗਾ, ਬਹੁਤ ਘੱਟ ਲੋਕੀ ਦੇਖਦੇ ਸੀਗੇ। ਹੁਣ ਮੈਨੂੰ ਪਤਾ ਹੈ ਵੀ ਜਦੋਂ ਆਹ ਫਾਈਨਲ ਹੋਇਆ, ਮੈਂ ਵੀ ਜਾਗਿਆ ਰਾਤ, ਲੋਕੀ ਬਹੁਤ ਕੈਨੇਡਾ ਅਮਰੀਕਾ 'ਚ ਵੀ ਰਾਤਾਂ ਜਾਗ ਕੇ ਮੈਚ ਦੇਖਿਆ ਜੀ। So it's a wonderful win and augurs well for future of women cricket in India. ਬਾਕੀ ਗਰੇਵਾਲ ਸਾਹਿਬ ਦੇ ਕਮੈਂਟ ਸਾਰੇ ਮੀਨਿੰਗਫੁਲ ਕਮੈਂਟਸ ਨੇ, ਨੌਲੇਜ ਰੱਖਦੇ ਨੇ।
ਤੁਸੀਂ ਜਾਂਦੇ ਜਾਂਦੇ ਡਾਕਟਰ ਸਾਹਿਬ ਦੱਸਿਓ ਮੈਨੂੰ ਕਿ ਜਿਹੜਾ ਹਾਲ ਹੀ ਵਿੱਚ ਆਪਾਂ ਇੱਥੇ ਵੀ ਕ੍ਰਿਕਟ ਦੀ ਖਾਸੀ ਜਿਹੜੀ ਐਕਟੀਵਿਟੀ ਦੇਖੀ ਹੈ, ਕੁਝ ਭਾਰਤ ਤੋਂ ਵੀ ਪਲੇਅਰ ਆਏ ਸਨ। In the days to come, in light of this win, ਇੱਧਰ ਉੱਤਰੀ ਅਮਰੀਕਾ 'ਚ, ਕੈਨੇਡਾ ਅਮਰੀਕਾ ਦੇ ਵਿੱਚ ਵੀ ਤੁਹਾਨੂੰ ਲੱਗਦਾ ਕਿ ਹੁਣ ਆਉਣ ਵਾਲਾ ਦਿਨ ਜਿਹੜਾ, ਆਉਣ ਵਾਲਾ ਸਮਾਂ ਜਿਹੜਾ ਬੜਾ ਉੱਜਲ ਹੋ ਸਕਦਾ ਹੈਗਾ, ਔਰ ਇੱਥੇ ਵੀ ਜਿੰਨੀ ਸ਼ਿੱਦਤ ਨਾਲ ਬਾਕੀ ਖੇਡਾਂ ਪ੍ਰਤੀ ਲੋਕ ਮੋਹ ਪਿਆਰ ਵਿਖਾਉਂਦੇ ਨੇ, ਕ੍ਰਿਕਟ is probably at the same level someday?
It will, Romana ਸਾਹਿਬ, ਇਹ ਇੱਕ ਬਿਲਕੁਲ ਡਿਫਰੈਂਟ ਟਾਪਿਕ ਆ, ਕਿਸੇ ਦਿਨ ਆਪਾਂ ਗੱਲ ਕਰਾਂਗੇ, ਕਿਉਂਕਿ ਨਾਰਥ ਅਮਰੀਕਾ 'ਚ ਜਿਹੜੀਆਂ ਕੰਡੀਸ਼ਨ ਨੇ ਨਾ ਸਪੋਰਟਸ ਬਾਰੇ, ਉਹ ਟੋਟਲੀ ਡਿਫਰੈਂਟ ਨੇ from countries like India, Australia. Definitely it will go up. ਇਹ ਕਿਸੇ ਦਿਨ ਆਪਾਂ ਪੂਰਾ ਟਾਪਿਕ ਇਹਦੇ ਬਾਰੇ ਮੈਂ ਤੁਹਾਡੇ ਨਾਲ discuss ਕਰੂੰਗਾ, but it's coming up in Canada and America as well.
Great, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਕੱਢਿਆ ਤੁਸੀਂ।
Thank you ਜੀ, thank you.